ਗੈਸਟ ਆਪਣੇ ਮੇਰੇ ਹਿਸਾਬ ਨਾਲ ਵੀਡੀਓ ਦੇਖੋਗੇ, ਸੋਚੂਗੇ ਵੀ ਪੈਲਸ ਸੀ ਜਾਂ ਕਿੱਦਾਂ, ਕਿ ਖਨੀ ਗੱਪਾਂ ਹੀ ਮਾਰੀ ਜਾਂਦੇ। ਤੁਹਾਨੂੰ ਮੈਂ ਬਾਹਰਲਾ ਵਿਊ ਵੀ ਦਿਖਾ ਲੂੰਗਾ। ਵਾਕਿਆ ਆਪਾਂ ਪਿੰਡ ਦੇ ਖੇਤਾਂ 'ਚ ਹੀ ਆ ਕਿਤੇ। ਆਪਾਂ ਪੁਰਾਣੀਆਂ ਚੀਜ਼ਾਂ ਖਿਲਾਈ ਜਾਣੀਆਂ, ਫਿਰ ਢਿੱਡੇ ਦੁਖਣੇ ਆ। ਜਦੋਂ ਪਨੀਰ ਮਾੜਾ ਵਰਤ ਲੈਣਾ, ਦੁੱਧ ਸਪਰੇਟਾ ਵਰਤਣਾ, ਉਹ ਚੀਜ਼ਾਂ ਨਾਲ ਬਿਮਾਰ ਹੁੰਦਾ।
ਟੇਢੀ ਤੋਂ। ਹਾਂ,
ਇੱਕਦਮ ਅਸੀਂ ਨਾ ਫਰੈਸ਼ ਤੇਲ ਵਿੱਚ ਯੂਜ਼ ਕਰਦੇ, ਦੇਖ ਲਓ ਨੇ ਟਿਸ਼ੂ ਪੇਪਰ ਨਾਲ ਲੋਕੀ ਸਾਫ਼ ਕਰਦੇ ਰਹਿੰਦੇ ਆ, ਕੋਈ ਤੇਲ ਨਹੀਂ ਇਹਦੇ ਵਿੱਚ, ਕੁਛ ਨਹੀਂ ਹੈਗਾ ਜੀ। ਆਪਣਾ ਡਰਾਈ ਫਰੂਟ ਚਾਟ ਆ ਗਈ ਇਹ ਇਹ ਜਿੱਦਾਂ ਇਹ ਡਰਾਈ ਫਰੂਟ ਤੋਂ ਹੀ ਬਣਦੀ ਹੈ, ਜਿੱਦਾਂ ਕਾਜੂ ਬਦਾਮ ਹੋ ਗਏ, ਨਾਲ ਬਰੋਕਲੀ ਵਗੈਰਾ ਹੋ ਗਈ ਕੁਛ।
ਠੀਕ ਹੈ। ਇਹ ਕੀ ਚੀਜ਼ ਲੱਗੀ ਹੋਈ ਹੈ? ਇੱਕ ਇੱਥੇ ਵੀ ਲੱਗੀ ਆ, ਉਧਰ ਮੇਨ ਉਹ ਤੇ ਵੀ ਲਾਈ
ਪਤਾ ਮੌਸਮ ਅੱਜ ਕੱਲ੍ਹ ਬਹੁਤ ਠੰਡ ਜਿਹੀ, ਇੱਥੇ ਆਪਣੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਬਿਲਕੁਲ ਹੁਣ ਇਹ ਮਤਲਬ ਠੰਡ ਨਹੀਂ ਲੱਗੂਗੀ, ਇਹ ਤਾਂ ਹੀਟਰ ਹੈਗੇ ਆ ਜਿੱਦਾਂ।
ਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ ਨਾ ਚਾਹੁੰਦੇ ਹੋ ਵੀ ਬਜ਼ੁਰਗਾਂ ਵਾਂਗੂ ਪਿੰਡ ਦੇ ਵਿੱਚ ਅਸੀਂ ਆਪਣਾ ਵਿਆਹ ਕਰਾਉਣਾ ਚਾਹੁੰਦੇ ਆ ਜਿਵੇਂ ਪਹਿਲਾਂ ਹੁੰਦੇ ਸੀਗੇ, ਤਾਂ ਅੱਜ ਉਹ ਬਾਈ ਲੱਭ ਕੇ ਲਿਆਂਦਾ ਤੁਹਾਡੇ ਲਈ, ਕਿਉਂਕਿ ਜਿਹੜਾ ਤੁਸੀਂ ਅੱਜ ਇਹ ਦੇਖ ਰਹੇ ਹੋ ਨਾ ਸਾਰਾ ਪ੍ਰੋਗਰਾਮ, ਇਹ ਕਿਸੇ ਮੈਰਿਜ ਪੈਲਸ ਜਾਂ ਕਿਸੇ ਵੱਡੇ ਸਿਟੀ ਦੇ ਵਿੱਚ ਨਹੀਂ ਹੈਗਾ। ਇਹ ਸੰਦੀਪ ਨੰਗਲ ਅੰਬੀਆਂ ਬਾਈ ਦੇ ਪਿੰਡ ਪਹੁੰਚੇ ਹੋਏ ਆ। ਉੱਥੇ ਇੱਕ ਵਿਆਹ ਦੇ ਪ੍ਰੋਗਰਾਮ ਤੇ ਅਸੀਂ ਪਹੁੰਚੇ ਆ, ਜਿਹੜਾ ਕਿ ਪਿੰਡ ਦੇ ਵਿੱਚ ਮੈਰਿਜ ਪੈਲਸ ਤੋਂ ਵੀ ਸੋਹਣਾ ਬਾਈ ਹੋਰਾਂ ਨੇ ਕੰਮ ਕੀਤਾ ਹੋਇਆ। ਤੇ ਅੱਗੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਫਰਮ ਦਾ ਨਾਮ ਤੇ ਆਪਣਾ ਨਾਮ।
ਭਾਜੀ ਮੇਰਾ ਨਾਮ ਜਸਵਿੰਦਰ ਸਿੰਘ ਆ, ਫਰਮ ਦਾ ਨਾਮ dream wedding planner, ਜਲੰਧਰ ਤੋਂ ਅਸੀਂ ਬਿਲੋਂਗ ਕਰਦੇ ਆ ਤੇ ਕੰਮ ਬਸ ਵੈਸੇ ਆਲ ਓਵਰ ਪੰਜਾਬ 'ਚ ਕਿਤੇ ਵੀ ਹੋਵੇ ਜਾਂ ਇੰਡੀਆ 'ਚ ਸਾਰੇ ਪਾਸੇ ਕਰਦੇ ਆ ਅਸੀਂ।
ਜੀ। ਜੀ ਜੀ ਜੀ।
ਹਾਂਜੀ
ਬਾਈ ਜੇ ਗੱਲ ਕਰੀਏ, ਜਿਵੇਂ ਪਹਿਲਾਂ ਵੀ ਆਪਾਂ ਵੀਡੀਓ ਕਰੀ ਸੀ, ਸ਼ਹਿਰਾਂ ਦੇ ਵਿੱਚ ਜਾਂ ਮੈਰਿਜ ਪੈਲਸਾਂ ਦੇ ਵਿੱਚ ਤਾਂ ਨਾ ਜਿਹੜੀ ਡੈਕੋਰੇਸ਼ਨ ਬਣਾਉਣੀ ਜਾਂ ਕੰਮ ਕਰਨਾ ਥੋੜਾ ਸੌਖਾ ਹੋ ਜਾਂਦਾ, ਕਿਉਂਕਿ ਉੱਥੇ ਰੋਜ਼ ਦਾ ਐਕਸਪੀਰੀਅੰਸ ਹੁੰਦਾ।
ਹਾਂਜੀ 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 ਬਿਲਕੁਲ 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 ਜੀ ਬਿਲਕੁਲ।
ਪਰ ਤੁਸੀਂ ਹੁਣ ਪਿੰਡ ਦੇ ਵਿੱਚ ਵੀ ਜਿਵੇਂ ਪੁਰਾਤਨ ਵਿਆਹ ਹੁੰਦੇ ਸੀ, ਉਹ ਵੀ ਬਾਈ ਅਰੇਂਜ ਕਰਦੇ ਨੇ ਸਾਰਾ।
ਉਹ ਵੀ ਭਾਜੀ ਰਹੇਗਾ ਇੱਦਾਂ ਨਾ, ਪੈਲਸਾਂ ਵਿੱਚ ਤਾਂ ਇੱਦਾਂ ਹੁੰਦਾ ਵੀ ਸੇਮ ਥੀਮ ਸੇਮ ਸਾਰਾ ਕੁਝ ਲੱਗਾ ਹੁੰਦਾ।
ਹਾਂਜੀ,
ਜਿਹੜਾ ਪਿੰਡਾਂ ਵਿੱਚ ਜਿੱਦਾਂ ਆਪਾਂ ਕੋਈ ਚੱਕਵਾਂ ਸਾਰਾ ਸਮਾਨ ਲੈ ਕੇ ਜਾਣਾ ਆ, ਉੱਥੇ ਅਸੀਂ ਸਾਨੂੰ ਜਗ੍ਹਾ ਦੇ ਹਿਸਾਬ ਨਾਲ ਸਾਰਾ ਆਪਣਾ ਸਿਸਟਮੈਟਿਕ ਬਣਾਉਣਾ ਪੈਂਦਾ ਵੀ ਕਿੱਥੇ ਕਿਹੜੀ ਚੀਜ਼ ਕਿਹੜੀ ਜਗ੍ਹਾ ਕਿੱਥੇ ਕਿਹੜੀ ਚੀਜ਼ ਲੱਗੂਗੀ, ਉਹ ਸਾਰਾ ਮੈਨੇਜਮੈਂਟ ਕਰਕੇ ਦੇਖਣਾ ਪੈਂਦਾ ਹੈ ਨਾ।
ਠੀਕ ਹੈ ਜੀ। ਮੇਨ ਗੱਲ ਉਹੀ ਹੈ ਵੀ ਇੱਥੇ ਹੀ ਪਤਾ ਲੱਗਦਾ ਅਸਲ ਵੀ ਡੈਕੋਰੇਸ਼ਨ ਕਿਵੇਂ ਕਿਹੜੀ ਲੱਗੂਗੀ, ਕਿਉਂਕਿ ਉੱਥੇ ਤਾਂ ਜਿਹੜੀ ਜਿਹੜੀ ਚੀਜ਼ਾਂ ਦੀਆਂ ਕਮੀਆਂ ਆਉਂਦੀਆਂ ਪੈਲਸ ਵਾਲਾ ਆਪਦੇ ਆਪ ਚੇਂਜ ਕਰਦਾ ਜਾਂ ਆਪਾਂ ਆਪ ਕਰ ਦਿੰਦੇ ਆ।
ਬਿਲਕੁਲ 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 ਹਾਂਜੀ
ਪਰ ਹੁਣ ਜੇ ਬਈ ਸ਼ੁਰੂ ਕਰੀ ਸਾਰਿਆਂ ਤੋਂ ਪਹਿਲਾਂ ਬਈ ਵਾਲਟ ਪਾਰਕਿੰਗ ਪਹਿਲਾਂ ਇੱਥੇ ਸ਼ੁਰੂ ਕਰ ਲਈਏ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਜੀ
ਪਰ ਕਿਉਂਕਿ ਅੱਜ ਕੱਲ੍ਹ ਭਾਜੀ ਜਿੱਦਾਂ ਹੁਣ ਜਿੱਦਾਂ ਅਸੀਂ ਸਾਨੂੰ ਪਾਰਕਿੰਗ ਦੀ ਥੋੜ੍ਹੀ ਇੱਥੇ ਪ੍ਰੋਬਲਮ ਸੀਗੀ, ਕਿਉਂਕਿ ਆਲੇ ਦੁਆਲੇ ਜਿੱਦਾਂ ਖੇਤ ਆ, ਫਿਰ ਉੱਥੇ ਗੱਡੀਆਂ ਪਾਰਕਿੰਗ ਉਹ ਥੋੜ੍ਹੀ ਜਗ੍ਹਾ ਅੱਗੇ ਆ ਹਨਾ, ਉਹ ਫਿਰ ਗੈਸਟ ਲਈ ਔਖਾ ਹੋ ਜਾਂਦਾ ਤੁਰ ਕੇ ਜਾਣਾ।
ਜੀ, ਹਾਂਜੀ।
ਸੀ ਕਿਹਾ ਵੈਲੇ ਪਾਰਕਿੰਗ ਜ਼ਰੂਰੀ ਆ, ਇਹ ਮੁੰਡੇ ਆਪ ਹੀ ਸਾਰੇ ਗੱਡੀਆਂ ਲਾਈ ਜਾ ਰਹੇ ਆ ਹਨਾ, ਗੈਸਟ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ, ਉਹਨਾਂ ਦਾ ਕੋਈ ਇੱਦਾਂ ਟੋਕਨ ਦਿੰਦੇ ਆ, ਕੋਈ ਚੀਜ਼ ਵਿੱਚੋਂ ਮਿਸ ਨਹੀਂ ਹੁੰਦੀ ਹੈਗੀ, ਕੋਈ ਇੱਦਾਂ ਗਰੰਟਡ ਹੈਗੇ ਸਾਰੇ ਮੁੰਡੇ ਆਪਣੇ।
ਮਤਲਬ ਗੈਸਟਾਂ ਨੂੰ ਚੰਡੀਗੜ੍ਹ ਵਾਲੀ ਫੀਲਿੰਗ ਤੁਸੀਂ ਪਿੰਡ 'ਚ ਦਵਾਤੀ ਹਨਾ ਜੀ।
<laughs> ਬਿਲਕੁਲ ਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਹਾਂਜੀ
ਤੇ ਹੁਣ ਬਈ ਅੰਦਰ ਚੱਲਦੇ ਆ। ਜੇ ਗੱਲ ਕਰੀਏ ਪ੍ਰੋਗਰਾਮ ਦੀ, ਅੰਦਰੋਂ ਦਿਖਾ ਦਈਏ ਪਹਿਲਾਂ, ਫਿਰ ਆਪਾਂ ਗੱਲਬਾਤ ਵੀ ਨਾਲ ਨਾਲ ਕਰਾਂਗੇ।
ਹਾਂਜੀ ਜ਼ਰੂਰ ਭਾਈ ਜ਼ਰੂਰ, ਹਾਂਜੀ ਹਾਂਜੀ ਭਾਜੀ ਹਾਂਜੀ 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 ਸਾਰੀ ਡੈਕੋਰੇਸ਼ਨ ਆਪਣੀ ਆ ਭਾਜੀ, A to Z ਜੋ ਵੀ ਹੈਗਾ, ਜੋ ਸਟਾਲਸ ਵਗੈਰਾ ਹੈਗੇ ਆ, ਸਾਰਾ ਆਪਣਾ ਹੈਗਾ ਸਿਸਟਮ ਇਹ।
ਜਦੋਂ ਆਪਾਂ ਇੰਟਰ ਹੁੰਦੇ ਮੇਨ ਡੋਰ 'ਚੋਂ, ਬਾਈ ਜਿੰਨੀ ਡੈਕੋਰੇਸ਼ਨ ਹੈ ਇਹ ਵੀ ਸਾਰੀ ਆਪਣੀ ਆ। ਠੀਕ ਹੈ ਜੀ।
ਹਾਂਜੀ
ਤੇ ਵੈਜ ਆ ਪ੍ਰੋਗਰਾਮ ਅੱਜ ਵਾਲਾ ਕਿ ਨਾਨ ਵੈਜ?
ਅੱਜ ਭਾਜੀ totally veg function ਹੈਗਾ।
Totally veg function ਹੈਗਾ।
ਹਾਂਜੀ ਹਾਂਜੀ
ਤੇ ਇਹ ਵੀ ਇੱਕ ਵਧੀਆ ਗੱਲ ਹੈ, ਕਿਉਂਕਿ ਬਾਈ ਹੋਰੀ ਪਹਿਲਾਂ ਵਾਲੀ ਜਿਹੜੀ ਵੀਡੀਓ ਕਰੀ ਨਾਨ ਵੈਜ ਦੀ ਸੀ, ਜਿਹੜੇ ਵੈਜ ਦੇ ਸ਼ੌਕੀਨ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬਾਈ ਹੋਰਾਂ ਦੀ ਕੀ ਕੁਆਲਿਟੀ ਰਹਿੰਦੀ ਹੈਗੀ।
ਹਾਂਜੀ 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 ਬਿਲਕੁਲ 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 ਜੀ।
ਤੇ ਬਾਈ ਡੈਕੋਰੇਸ਼ਨ ਪਹਿਲਾਂ ਦਰਸ਼ਕੋ ਤੁਸੀਂ ਦੇਖੋ, ਨਿਗਾਹ ਮਾਰੋ ਇੱਕ ਵਾਰ।
ਹਾਂਜੀ
ਬਾਈ ਨੇ ਨਾ ਮੈਰਿਜ ਪੈਲਸ ਵੀ ਮਤਲਬ ਫੇਲ ਕੀਤੇ ਪਏ ਨੇ ਬਹੁਤ ਸੋਹਣੇ ਤਰੀਕੇ ਨਾਲ। ਬਾਈ ਇੱਕ ਚੀਜ਼ ਮੈਂ ਦੇਖ ਰਿਹਾ, <coughs> ਜਿੰਨਾ ਵੀ ਇਹ 'ਚ ਕੱਪੜਾ ਯੂਜ਼ ਹੋਇਆ ਇਹ ਸਾਰਾ ਐਂ ਲੱਗਦਾ ਜਿਵੇਂ ਨਵਾਂ ਹੀ ਲਿਆਂਦਾ ਹੁੰਦਾ।
ਹਾਂਜੀ ਭਾਈ ਸਾਰਾ ਫਰੈਸ਼ ਹੈ ਇਹ, ਕਿਉਂਕਿ ਹੁਣ ਜਿੱਦਾਂ ਇਹ ਥੀਮ wedding ਆ, ਥੀਮ wedding ਵਿੱਚ ਹੁਣ ਆਪਾਂ ਪੁਰਾਣੇ ਕੱਪੜੇ ਤਾਂ ਲਾ ਹੀ ਨਹੀਂ ਸਕਦੇ ਹੈਗੇ, ਕਿਉਂਕਿ ਜਿੱਦਾਂ ਜਿਹੜੇ ਗੈਸਟ ਨੇ ਅਗਲੇ ਨੇ ਪੈਸੇ ਪੇ ਕੀਤੇ ਆ, ਉਹਨੇ ਸਾਰਾ ਦੇਖਣਾ ਵੀ ਕਿੱਦਾਂ ਹੈ ਕੀ ਨਹੀਂ, ਵੀ ਕੱਪੜਾ ਗੰਦਾ ਮੰਦਾ ਤਾਂ ਨਹੀਂ, ਸਾਰਾ ਅਗਲੇ ਨੇ ਦੇਖਣਾ ਹੁੰਦਾ ਉਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਮਿੱਤਰੋ, ਪਹਿਲਾਂ ਤਾਂ ਤੁਸੀਂ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਅੰਦਰ ਦੀ ਲੋਕੇਸ਼ਨ।
ਹਾਂਜੀ
ਹੁਣ ਬਾਈ ਨਾਲ ਅੱਗੇ ਕੱਲੀ ਕੱਲੀ ਸਟਾਲ ਤੇ ਹੋਰ ਸਾਰੀ ਗੱਲਬਾਤ ਕਰਾਂਗੇ। ਹਾਂਜੀ ਬਾਈ, ਸ਼ੁਰੂਆਤ ਕਰੀਏ ਸਭ ਤੋਂ ਪਹਿਲਾਂ ਕਾਫੀ ਹਟ ਆ ਗਈ ਜੀ।
ਹਾਂ ਹਾਂਜੀ ਇਹ ਭਾਜੀ ਆਪਣਾ ਕਾਫੀ ਦਾ ਪਾਰਟ ਆ ਗਿਆ ਜਿੱਦਾਂ।
ਜੀ
ਹਾਂਜੀ, ਇਹ ਸਾਰਾ ਜਿੱਦਾਂ ਆਪਣਾ ਜਿੱਦਾਂ ਪਹਿਲਾਂ ਹੀ ਦੱਸਿਆ ਵੀ ਇੰਪੋਰਟੈਂਟ ਮਸ਼ੀਨਾਂ ਬੀਨਸ ਵਾਲੀ, ਜੋ ਵੀ ਜਿਹੜੀ ਵੀ ਤੁਹਾਡੀ ਡਿਮਾਂਡ ਹੈਗੀ ਆ ਉਹੀ ਆਪਾਂ ਕਾਫੀ ਤੁਹਾਨੂੰ ਇੱਥੇ ਪੇਸ਼ ਕਰ ਦੇਣੀ ਆ।
ਠੀਕ ਹੈ ਜੀ, ਜਿਹੜਾ ਮਰਜ਼ੀ ਬ੍ਰਾਂਡ ਦੀ ਕਹਿੰਦੀ ਉਹਦੇ ਮਰ।
ਜਿਹੜੇ ਮਰਜ਼ੀ ਕਾਫੀ ਲਾਟੇ, ਸੀ ਸੀ ਡੀ ਜਿਹੜੇ ਵੀ ਹੈਗੇ ਆਪਣਾ, ਜਿਹੜੀ ਅਸੀਂ ਉੱਥੇ ਮਿਲਦੀਆਂ ਕਾਫੀ ਵਗੈਰਾ ਸਾਰੇ ਇੱਥੇ ਆਪਾਂ ਅਵੇਲੇਬਲ ਕਰਾਈਆਂ ਵਿਆਹ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਤਾਂ ਬਾਕੀ ਨਾ ਉਹ ਫੀਲ ਆ ਰਿਹਾ ਬਾਈ, ਜਿਵੇਂ ਨਾ ਪਹਿਲਾਂ ਅਸੀਂ ਪਿੰਡਾਂ ਜਦੋਂ ਵਿਆਹ ਹੁੰਦੇ, ਉਹ ਟੈਂਟ ਵੀ ਦੀ ਲੰਘਣਾ, ਉਹ ਕਰਨਾ, ਉਹ ਸਿਸਟਮ ਹੈ ਨਾ ਬਈ, ਪੂਰਾ ਨਜ਼ਾਰਾ ਆਉਂਦਾ ਚੀਜ਼ ਦਾ।
ਹਾਂਜੀ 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 ਬ <laughs> ਹਾਂਜੀ ਹਾਂਜੀ ਕਿਉਂਕਿ ਜਿੱਦਾਂ ਪੈਲਸਾਂ ਵਿੱਚ ਤਾਂ ਪ੍ਰੋਪਰ ਕਿਚਨ ਬਣੀ ਹੁੰਦੀ, ਹੁਣ ਸਾਨੂੰ ਕਿਚਨ ਟੈਂਪਰੇਰੀ ਆ, ਇਸ ਕਰਕੇ ਜਿੱਦਾਂ ਵੀ ਸਾਰਾ ਉਸ ਹਿਸਾਬ ਨਾਲ ਆਪਾਂ ਸੈਟਿੰਗ ਕੀਤੀ ਹੈਗੀ ਆ।
ਹਾਂਜੀ ਬਾਈ, ਠੀਕ ਹੈ ਜੀ, ਉਹ ਵੀ ਵੱਖਰੀ ਨਜ਼ਾਰਾ ਹੁੰਦਾ ਜੀ। ਹਾਂਜੀ ਬਾਈ, ਅੱਗੇ ਗੱਲ ਕਰੀਏ ਜੀ।
ਤੇ ਬਾਕੀ ਆ ਇਹ ਬੱਚਿਆਂ ਦਾ ਭਾਜੀ ਬੇਕਰੀ ਕਾਊਂਟਰ, ਬੱਚਿਆਂ ਦਾ, ਵੱਡਿਆਂ ਦਾ, ਸਾਰੇ ਹੀ ਖਾਂਦੇ ਇਹ।
ਠੀਕ ਹੈ ਜੀ।
ਤੇ ਇਹ ਆਪਣਾ ਸਾਰਾ bakery, cakes, donuts, sweet buns, ਮਤਲਬ ਫਰੂਟ ਰੋਲ, ਜੈਮ ਰੋਲ ਵਗੈਰਾ ਸਾਰਾ ਕੁਛ ਹੀ ਇਹਦੇ ਵਿੱਚ ਆ, ਸਾਰਾ ਦੇਖ ਲਿਆ।
ਦੇਖੋ ਜੀ, ਤੁਹਾਨੂੰ ਬੱਚਿਆਂ ਦੀ ਸ਼ਾਰਟ ਲੈ ਲਾਂਗੇ ਬਾਈ, ਕੋਈ ਗੱਲ ਨਹੀਂ, ਬੱਚਿਆਂ ਨੂੰ ਲੈਣ ਦੇ, ਇੰਜੋਏ ਕਰਨ ਦੋ ਜੀ।
ਹਾਂਜੀ
ਬਾਈ ਅੱਗੇ ਪੇਸਟਰੀ ਵਗੈਰਾ ਆ ਗਈਆਂ ਤੇ ਅੱਗੇ ਬਾਈ ਦਾ ਲੋਗੋ ਆ ਗਿਆ ਜੀ।
ਹਾਂਜੀ ਹਾਂਜੀ ਪੇਸਟਰੀਆਂ ਆ ਗਈਆਂ ਸਰ। ਹਾਂਜੀ
ਜੀ ਡ੍ਰੀਮ ਕੇਟਰਸ। ਲਓ ਵੀ ਬਾਈ ਹੋਰੀ ਨਾ, ਜਿਵੇਂ ਇੱਕ ਚੀਜ਼ ਤਾਂ ਬਈ ਹੋਰ ਨਾ ਖਾਸ ਹੁੰਦੀ ਹੈਗੀ ਜੇ ਗੱਲ ਕਰੀਏ ਆਪਾਂ, ਜਿਵੇਂ ਜਿਹੜਾ ਮੈਰਿਜ ਪੈਲਸ ਦੇ ਵਿੱਚ ਚਲੋ ਆਟੋਮੈਟਿਕ ਸਾਰੀਆਂ ਚੀਜ਼ਾਂ ਮਿਲ ਜਾਂਦੀ ਲੱਗੇ, ਉਰੇ ਫਿਰ ਕੋਈ ਪ੍ਰੋਬਲਮ ਵੀ ਆਈ ਹੋਊ ਕਿ ਕੋਈ ਦਿੱਕਤ ਨਹੀਂ ਆਉਂਦੀ ਆ ਸਮਾਨ?
ਹਾਂਜੀ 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 ਬਿਲਕੁਲ ਬਿਲਕੁਲ। ਨਹੀਂ, ਫਿਰ ਸਾਨੂੰ ਭਾਜੀ ਪਤਾ ਹੀ ਹੁੰਦਾ ਵੀ ਇੱਥੇ ਸਾਨੂੰ ਕਿਹੜੀ ਕਿਹੜੀ ਮਤਲਬ ਸਾਨੂੰ ਪ੍ਰੋਬਲਮਸ ਆਉਣੀ ਆ, ਉਹ ਅਸੀਂ ਪਹਿਲੇ ਆਪਣੇ ਮਾਈਂਡ 'ਚ ਲੈ ਕੇ ਚੱਲਦੇ ਆ। ਜੋ ਜਨਰੇਟਰਸ ਵਗੈਰਾ ਹੈਗੇ ਆ, ਕਿਉਂਕਿ ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ, ਸਾਰਾ ਅਸੀਂ ਆਪਣਾ ਲੈ ਕੇ ਆਉਂਦਾ ਆ।
ਠੀਕ ਹੈ, ਹਾਂਜੀ ਠੀਕ ਹੈ ਜੀ, A to Z ਮਤਲਬ ਦਾ ਪ੍ਰਬੰਧ ਹੈਗਾ।
ਹਾਂਜੀ, ਸਾਰੇ ਹੈ ਨਾ। ਹਾਂਜੀ
ਠੀਕ ਹੈ ਜੀ। ਇਹ ਬਈ ਬ੍ਰੇਕਫਾਸਟ ਦਾ ਆ ਗਿਆ ਜੀ ਫਿਰ,
ਹਾਂਜੀ ਬ੍ਰੇਕਫਾਸਟ ਦਾ ਪਾਰਟ ਆ ਗਿਆ ਜੀ। ਇਹ ਮਠਿਆਈਆਂ ਵਗੈਰਾ ਦੇਖ ਲਓ, ਨਹੀਂ ਤੁਸੀਂ ਦੇਖਿਆ ਹੋਣਾ ਇੱਕ ਦੋ ਮਿੱਠੇ ਮਿੱਠੇ ਲਾਏ ਹੁੰਦੇ, ਆਪਣੇ ਤਾਂ ਅੱਠ ਦਸ ਤਰ੍ਹਾਂ ਦੇ ਇਹ ਮਠਿਆਈਆਂ ਹੈਗੀਆਂ।
ਦੇਖੋ ਜੀ।
ਬਾਕੀ ਬੇਕਰੀ ਕਾਊਂਟਰ ਹੈਗਾ ਸਾਰਾ ਪ੍ਰੋਪਰ।
ਠੀਕ ਹੈ ਜੀ, ਨਾਲੇ ਲਾਏ ਵੀ ਬਹੁਤ ਵਧੀਆ ਹੈ ਨਾ ਇਸ ਤਰੀਕੇ ਨਾਲ ਨੇ, ਨਹੀਂ ਵੱਡੇ ਡੋਂਗੇ 'ਚ ਰੱਖ ਦਿੰਦੇ ਆਪਾਂ ਤੇ ਉਹਦਾ ਵੱਖਰਾ ਹੀ ਉਹ ਹੁੰਦਾ ਹੈਗਾ।
ਹਾਂਜੀ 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 ਭਾਜੀ ਇੱਦਾਂ ਨਾ ਫਿਰ।
ਤੇ ਜੇ ਗਾਹਾਂ ਗੱਲ ਕਰੀਏ ਬਾਈ ਜੀ, ਬ੍ਰੇਕਫਾਸਟ 'ਚ ਨਮਕੀਨ ਆ ਗਿਆ
ਹਾਂਜੀ, ਇਹ ਜਿੱਦਾਂ ਭਾਜੀ ਆਪਣੇ ਪਕੌੜੇ ਆ ਗਏ ਵਗੈਰਾ, ਸਭ ਤੋਂ ਮੇਨ ਚੀਜ਼ ਹੈ ਨਾ ਭਾਜੀ, ਦੇਖੋ ਆਪਾਂ ਤੁਹਾਨੂੰ ਕੋਈ ਵੀ ਪਕੌੜੇ ਦਿਖਾਲਦੇ ਆ, ਉਹਦੇ ਉਹਦੇ ਵਿੱਚ ਨਾ ਜਿੱਦਾਂ ਤੁਸੀਂ ਦੇਖ ਲਿਆ ਹੋਣਾ, ਆਹ ਦੇਖ ਲਓ, ਕੋਈ ਮਿਕਸ ਪਕੌੜਾ ਹੋ ਗਿਆ, ਪਨੀਰ ਦਾ ਪਕੌੜਾ ਆ ਗਿਆ।
ਜੀ। ਜੀ ਜੀ ਜੀ
ਇੱਕਦਮ ਅਸੀਂ ਨਾ ਫਰੈਸ਼ ਤੇਲ ਵਿੱਚ ਯੂਜ਼ ਕਰਦੇ, ਦੇਖ ਲਓ ਨੇ ਟਿਸ਼ੂ ਪੇਪਰ ਨਾਲ ਲੋਕੀ ਸਾਫ਼ ਕਰਦੇ ਰਹਿੰਦੇ ਆ, ਕੋਈ ਤੇਲ ਨਹੀਂ ਇਹਦੇ ਵਿੱਚ, ਕੁਛ ਨਹੀਂ ਹੈਗਾ। ਅੱਗੇ ਨੈਕਸਟ ਦੇਖੋ ਤੁਸੀਂ, ਕੋਈ ਹੋਊਗਾ, ਕਿਉਂਕਿ ਹੁਣ ਤਾਂ ਹੈਗੀ ਤਲੀ ਹੋਈ ਚੀਜ਼ ਹੈ, ਕੋਈ ਮਾਈਨਰ ਜਿਹਾ ਹੋਊਗਾ ਤਾਂ ਹੋਊਗਾ, ਅਦਰਵਾਈਜ਼ ਬਹੁਤ ਮਤਲਬ ਇਦਾਂ ਨਹੀਂ, ਡਰਾਈ ਹੁੰਦੇ ਸਾਰੇ ਸਾਡੇ, ਹਨਾ।
ਬਿਲਕੁਲ ਬਾਈ, ਸਮੋਸੇ। ਹੂੰ, ਸਫਾਈ ਵੀ ਬਹੁਤ ਆ ਹਨਾ ਬਈ, ਪਤਾ ਲੱਗਦਾ ਚੀਜ਼ ਦਾ ਜੀ।
ਨੈਚੁਰਲੀ ਭਾਈ, ਨੈਚੁਰਲੀ, ਹਾਂਜੀ।
ਤੇ ਜੀ
ਆ ਫਿੰਗਰਸ ਵਗੈਰਾ ਦੇਖ ਲਓ, ਇਹ ਕਿਸੇ ਵਿੱਚ ਵੀ ਅੱਗੇ ਸਪਰਿੰਗ ਰੋਲ ਆ, ਮਨਚੂਰੀਅਨ ਆ, ਸਾਰੀ ਚੀਜ਼ਾਂ ਆ।
ਜੀ
ਮਤਲਬ ਇਹ ਚੀਜ਼ਾਂ ਦੇਖੀਏ ਪਤਾ ਕਿੱਦਾਂ ਵੀ ਅਗਲੇ ਨੂੰ ਖਾ ਕੇ ਇਹ ਨਾ ਹੋਵੇ ਵੀ ਗਲਾ ਖਰਾਬ ਹੋਵੇ ਜਾਂ ਦੂਏ ਦਿਨ ਡਾਕਟਰ ਦੇ ਤੁਰਿਆ ਫਿਰੇ, ਉਹ ਸਿਸਟਮ ਨਹੀਂ ਹੈਗਾ ਸਾਡਾ।
ਹਾਂ, ਉਹੀ ਆ ਵੀ ਇੰਨੇ ਰੁਪਈਏ ਵੀ ਲਾਈਏ ਚੀਜ਼ ਤੇ, ਤੇ ਰਿਸ਼ਤੇਦਾਰ ਸਾਰੇ ਕਹਿਣੇ ਯਾਰ ਵੀ ਮੇਰਾ ਢਿੱਡ ਦੁਖਦਾ, ਮੇਰਾ ਆਹ ਦੁਖਦਾ, ਤੇ
ਹਾਂਜੀ ਹਾਂਜੀ। ਉਹ ਭਾਈ ਜਦੋਂ ਆਪਾਂ ਪੁਰਾਣੀਆਂ ਚੀਜ਼ਾਂ ਖਿਲਾਈ ਜਾਣੀਆਂ ਫਿਰ ਢਿੱਡੇ ਦੁਖਣੇ ਆ, ਜਦੋਂ ਪਨੀਰ ਮਾੜਾ ਵਰਤ ਲੈਣਾ, ਦੁੱਧ ਦੇ ਸਪਰੇਟਾ ਵਰਤਣਾ, ਉਹ ਚੀਜ਼ਾਂ ਨਾਲ ਬਿਮਾਰ ਹੁੰਦਾ।
ਢਿੱਡ ਹੀ ਦੁ ਹਾਂ
ਅਦਰਵਾਈਜ਼ ਕਿਹੜਾ ਕੋਈ ਇੱਦਾਂ ਵਿਆਹ ਵਿੱਚ ਕਿਹੜਾ ਕੋਈ ਹੋਰ ਕੋਈ ਚੀਜ਼ ਹੁੰਦੀ ਆ, ਤੇ ਸਮਾਨ ਨਹੀਂ ਆਪਾਂ ਵਧੀਆ ਵਰਤਣਾ ਤਾਂ ਨੈਚੁਰਲੀ ਫਿਰ ਸਿਹਤ ਤੇ ਤਾਂ ਉਹਦਾ ਇਫੈਕਟ ਪੈਣਾ ਹੀ ਪੈਣਾ।
ਬਿਲਕੁਲ ਜੀ, ਠੀਕ ਹੈ ਜੀ। ਤੇ ਇੱਕ ਬਈ ਜੇ ਆਪਾਂ ਇੱਧਰ ਅੱਗੇ ਗੱਲ ਕਰੀਏ ਨਾ, ਕਰੋਕਰੀ ਦੀ ਵੀ ਮੈਂ ਗੱਲ ਕਰਾਂ ਵੀ ਸਾਰੀ ਆਪਾਂ ਗੋਲਡਨ ਕਲਰ ਦੀ ਯੂਜ਼ ਕੀਤੀ ਹੈ, ਇਹ ਵੀ ਆਪਣੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਭਾਜੀ ਆਪਣੇ ਹੈਗੇ ਜਿੱਦਾਂ।
ਠੀਕ ਹੈ ਜੇ ਗੱਲ ਕਰੀਏ ਕਰੋਕਰੀ ਦੀ, ਕਰੋਕਰੀ ਪੂਰੀ ਗੋਲਡਨ ਕਲਰ ਦੀ ਯੂਜ਼ ਕੀਤੀ ਆ ਤੇ ਬਹੁਤ ਹੀ ਪਿਆਰੇ ਗਲਾਸ ਸ਼ਕਤੀ ਵਾਟਰ ਵਾਲੇ ਲਈ ਤਾਂ ਖਾਸ ਕਰਕੇ।
ਹਾਂਜੀ ਹਾਂਜੀ ਹਾਂਜੀ, ਇਹ ਪੁਰਾਤਨ ਸਮੇਂ, ਬਿਲਕੁਲ ਬਿਲਕੁਲ, ਕਈ ਬੰਦਾ ਨਾ ਸ਼ਕਤੀ ਵਾਟਰ ਇਹਦੇ ਵਿੱਚ ਪਾ ਕੇ ਬੜਾ ਇੰਜੋਏ ਕਰਦੇ ਆ, ਡਿਫਰੈਂਟ ਚੀਜ਼ਾਂ ਹੈਗੀਆਂ ਇਹ।
ਹਾਂਜੀ,
ਇਹ ਤਾਂ ਔਨ ਡਿਮਾਂਡ ਹੁੰਦੀ, ਜਦੋਂ ਕਿਸੇ ਗੈਸਟ ਦੀ ਡਿਮਾਂਡ ਹੋਵੇ ਵੀ ਸਾਡੇ ਇੱਦਾਂ ਦੇ ਲਾਉਣੇ ਆ, ਫਿਰ ਉਹ ਲਾ ਦਈਦੇ ਅਸੀਂ ਉਹ ਵੀ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਮਤਲਬ ਬਹੁਤ ਹੀ ਵਧੀਆ।
ਹਾਂਜੀ ਹਾਂਜੀ
ਤੇ ਬਈ ਸਾਰਾ ਜਿਹੜਾ ਸੀਟਿੰਗ ਅਰੇਂਜਮੈਂਟ ਹੈ, ਸਾਰਾ ਚੇਅਰ ਵਗੈਰਾ ਇਹ ਵੀ ਸਾਰਾ ਆਪਣਾ ਹੀ ਹੈਗਾ ਟੈਂਟ ਦੇ ਨਾਲ।
ਹਾਂਜੀ ਹਾਂਜੀ ਭਾਈ, ਚੇਅਰਸ ਜਿੱਦਾਂ ਇਹ ਜਿੱਦਾਂ ਹਨਾ, ਇਹ ਔਨ ਡਿਮਾਂਡ ਸੀ, ਇਹਨਾਂ ਕੋਲ ਗੋਲਡਨ ਚੇਅਰ ਲਾਉਣੀ, ਕਹਿੰਦੇ ਸਰ ਮਲਟੀ ਕਲਰਸ ਜਿੱਦਾਂ ਥੋੜਾ ਵਧੀਆ ਥੀਮ ਲੱਗੇ ਦਾ ਪੈਲਸਾਂ 'ਚ ਹੁੰਦਾ, ਉਸ ਤਰੀਕੇ ਨਾਲ ਚੇਅਰਸ ਹੋਰ ਗੋਲਡਨ ਕਲਰਸ ਹੈਗੀਆਂ, ਉਹ ਪ੍ਰੋਪਰ ਉਹਨਾਂ ਨਾਲ ਮੈਚਿੰਗ ਚੇਅਰਸ ਹੈਗੀਆਂ ਜਿੱਦਾਂ, ਇਹ ਉਸ ਤਰੀਕੇ ਨਾਲ ਹੈਗਾ ਸਾਰਾ ਸੈਟਿੰਗ।
ਠੀਕ ਹੈ ਜੀ। ਜੀ। ਤੇ ਬਈ ਇੱਕ ਚੀਜ਼ ਨਾ ਮੈਂ ਖਾਸ ਦੇਖ ਰਿਹਾ ਹੋਰ, ਇਹ ਕੀ ਚੀਜ਼ ਲੱਗੀ ਹੋਈ ਹੈ? ਇੱਕ ਇੱਥੇ ਵੀ ਲੱਗੀ ਆ, ਉਧਰ ਮੇਨ ਉਹ ਤੇ ਵੀ ਲਾਈ ਪਈ ਹੈ, ਇਹ ਕੀ ਚੀਜ਼ ਹੈ?
ਇਹ ਭਾਜੀ ਜਿੱਦਾਂ ਹੁਣ ਤੁਹਾਨੂੰ ਪਤਾ ਮੌਸਮ ਅੱਜ ਕੱਲ੍ਹ ਬਹੁਤ ਠੰਡ ਚਾਹੀਦਾ ਆ, ਇਹ ਦੇਖ ਲਓ ਹੁਣ ਇੱਥੇ ਆਪਣੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਬਿਲਕੁਲ ਹੁਣ ਇਹ ਮਤਲਬ ਠੰਡ ਨਹੀਂ ਲੱਗੂਗੀ।
ਹਾਂਜੀ ਜੀ,
ਇਹਦੇ ਹੀਟਰ ਹੈਗੇ ਆ ਜਿੱਦਾਂ, ਇਹ ਅਸੀਂ ਜਿੱਦਾਂ ਤਕਰੀਬਨ ਦੋ ਦੋ ਟੇਬਲਾਂ ਦੇ ਉੱਪਰ ਹੀਟਰ ਲਾਏ ਹੈਗੇ ਆ, ਤੇ ਉਹਨਾਂ ਮਤਲਬ ਆਪਣਾ ਠੰਡ ਤੋਂ ਕਾਫੀ ਬਚਾਅ ਰਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ ਹੁਣ ਤੁਸੀਂ ਕਿੰਨਾ ਹੀਟ ਇੱਥੇ ਲੱਗ ਆ ਕੇ ਆ ਰਹੀ ਇਹਦੇ।
ਇਹ ਵੀ ਨਵਾਂ ਕਨਸੈਪਟ ਹੀ ਦੇਖਿਆ ਮੈਂ ਤਾਂ ਬਈ ਅੱਜ।
ਤੁਸੀਂ ਉੱਦਾਂ ਇੱਥੇ ਤਾਂ ਵੈਸੇ ਚੱਲਦਾ ਉੱਦਾਂ ਵੈਸੇ।
ਠੀਕ ਹੈ, ਇਹ ਸਿਲੰਡਰ ਤੇ ਹੀ ਚੱਲਦਾ ਫਿਰ?
ਹਾਂਜੀ ਹਾਂਜੀ, ਇਹ ਸਾਰੇ ਗੈਸ ਸਿਲੰਡਰ ਤੇ, ਹਾਂਜੀ, ਕਮਰਸ਼ੀਅਲ ਸਿਲੰਡਰ ਲੱਗਦੇ ਇਹਨਾਂ ਨੂੰ।
ਠੀਕ ਹੈ, ਪੂਰਾ ਹਨਾ ਆਲੇ ਦੁਆਲੇ ਮਤਲਬ ਤਿੰਨ ਚਾਰ ਫੁੱਟ ਤੱਕ ਆ।
ਹਾਂਜੀ, ਕੋਈ ਬਿਜਲੀ ਬੁਜਲੀ ਦਾ ਲੋਡ ਵਾਲਾ ਕੋਈ ਚੱਕਰ ਨਹੀਂ ਹੈਗਾ ਵੀ ਐਵੇਂ ਨਹੀਂ ਤਾਂ ਕਿ ਬਿਜਲੀ ਨਹੀਂ ਮਿਲਣੀ ਜਾਂ ਕੁਛ ਆ, ਉਹ ਸਿਸਟਮ ਹੈਗਾ, ਇਹ ਗੈਸ ਸਿਲੰਡਰ ਤੇ ਹੈਗੇ ਇਹ।
ਠੀਕ ਹੈ ਜੀ। ਤੇ ਬਈ ਫਿਰ ਉਧਰ ਦਿਖਾਈਏ ਹੁਣ ਆਪਾਂ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਬਈ, ਮੈਂ ਦੇਖ ਰਿਹਾ ਇੱਧਰ ਵੀ ਤੁਸੀਂ ਪੂਰੀ ਇੱਕ ਅਲੱਗ
ਹਾਂਜੀ ਹਾਂਜੀ, ਜਦੋਂ ਹੁਣ ਭਾਈ ਆਪਣੇ ਬਰਾਤ ਆਉਣ ਵਾਲੀ ਆ, ਇਹ ਜਿੱਦਾਂ ਆਪਾਂ ਬਰਾਤ ਵਾਸਤੇ ਜਿੱਦਾਂ ਨਾ ਜਿੱਦਾਂ ਪੈਲਸਾਂ ਵਿੱਚ ਲਾਏ ਹੁੰਦੇ ਅਲੱਗ ਟੇਬਲ, ਇਹ ਬਰਾਤ ਵਾਸਤੇ ਇੱਦਾਂ ਅਲੱਗ ਟੇਬਲ ਹੈ।
ਜੀ। ਠੀਕ ਹੈ,
ਜਦੋਂ ਬਰਾਤ ਆਉਣੀ ਹੈ ਇਹਨਾਂ ਲਈ ਅਸੀਂ ਬੈਠਿਆਂ ਨੂੰ ਸਾਰਾ ਕੁਛ ਇੱਥੇ ਸਰਵ ਕਰਨਾ ਆ।
ਲਾੜੇ ਦੇ ਲਾੜੇ ਦੋਸਤਾਂ ਨੂੰ ਮਤਲਬ ਇੱਥੇ ਜੀ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਮੈਂਬਰ ਨੂੰ ਜਿੱਦਾਂ ਮੁੰਡੇ ਆਪਣੇ ਕੈਪਟਨਸ ਹੈਗੇ ਆ, ਸਾਰੀ ਇਹਨਾਂ ਦੀ ਰਿਸਪੌਂਸਿਬਿਲਟੀ ਹੈ, ਕਾਲਜੇਟ ਮੁੰਡੇ ਆ ਜਿੱਦਾਂ, ਇਹਨਾਂ ਨੂੰ ਸਾਰਾ ਮੈਨੇਜਮੈਂਟ ਦਾ ਪਤਾ ਹੈ ਵੀ ਕਿੱਦਾਂ ਮਤਲਬ ਵੇਟਰਾਂ ਤੋਂ ਕਿੱਦਾਂ ਕੰਮ ਕਰਾਉਣਾ ਆ, ਸਾਰੀ ਇਹਨਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਆ।
ਜੀ ਠੀਕ ਹੈ, ਠੀਕ ਹੈ, ਵੀ ਸਾਫ ਸਫਾਈ ਨਾਲ ਕਿਵੇਂ ਰੱਖਣਾ ਹੈ ਨਾ ਸਿਸਟਮ।
ਹਾਂਜੀ ਹਾਂਜੀ ਹਾਂਜੀ,
ਤੇ ਸਭ ਤੋਂ ਵਧੀਆ ਗੱਲ ਹੈ ਮੇਨ ਹੈ ਨਾ ਬਈ ਸਫਾਈ ਬਹੁਤ ਆ, ਵੀ ਮੱਖੀ ਤੱਕ ਨਹੀਂ ਹੈਗੀ।
ਬਿਲਕੁਲ ਬਿਲਕੁਲ। <laughs> ਪਰ ਆ ਵੀ ਅਸੀਂ ਉੱਦਾਂ ਵੀ ਦੇਖੋ ਮਠਿਆਈਆਂ ਕਵਰ ਵਗੈਰਾ ਸਾਰੀਆਂ ਕਰਕੇ ਰੱਖੀ ਦੀਆਂ, ਇਹ ਨਹੀਂ ਕੋਈ ਵੀ ਹੈਗਾ ਵੀ ਅਸੀਂ, ਹਾਂਜੀ, ਇੱਦਾਂ ਦੀਆਂ।
ਤੇ ਜੀ ਜੀ ਹਾਂਜੀ ਬਾਈ, ਅੱਗੇ ਜੇ ਕਰੀਏ ਸਟਾਲਾਂ ਤੋਂ ਗੱਲਬਾਤ ਸ਼ੁਰੂ ਕਰੀਏ ਜੀ।
ਹਾਂ ਹਾਂਜੀ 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 ਇਹ ਜਿੱਦਾਂ ਭਾਜੀ ਇਹ ਆਪਣਾ ਕਿਡਸ ਕਾਊਂਟਰ ਦਾ ਅਸੀਂ ਇਹ ਨਾਮ ਦੇਈਦਾ, ਜਿਹਦੇ ਵਿੱਚ ਫਰੈਂਚ ਫਰਾਈਜ਼ ਆ ਗਏ, ਸਵੀਟ ਕੋਰਨ ਆ ਗਏ, ਸੈਂਡਵਿਚ ਆ ਗਿਆ, ਪੀਜ਼ਾ ਆ ਗਿਆ, ਜਿੱਦਾਂ ਇਹ ਸਾਰਾ ਇਹ ਕਾਊਂਟਰ ਹੈਗਾ ਆ।
ਜੀ ਬਾਈ।
ਪੀਜ਼ਾ ਵੀ ਜਿਹੜਾ ਅਸੀਂ ਨਾ ਲਾਈਵ ਬਣਾਈਦਾ ਆ, ਉਹ ਵੀ ਅਸੀਂ ਜਿੱਦਾਂ ਨਾ ਉਹ ਆਪਣੇ ਭੱਠੀ ਹੈਗੀ, ਭੱਠੀ ਦੇ ਉੱਪਰ ਹੀ ਪੀਜ਼ਾ, ਮਤਲਬ ਉਹਦੇ ਵਿੱਚ ਟੇਸਟ ਜ਼ਿਆਦਾ ਆਉਂਦਾ ਪੀਜ਼ੇ ਦਾ।
ਠੀਕ ਹੈ ਜੀ। ਮਤਲਬ ਪਿੰਡ 'ਚ ਸ਼ਹਿਰ ਵਾਲੀ ਸਾਰੀਆਂ ਚੀਜ਼ਾਂ ਲਿਆਤੀਆਂ।
ਮੈਂ ਤੁਹਾਨੂੰ ਭਾਜੀ ਫੀਲ ਹੀ ਨਹੀਂ ਹੋਣਾ। ਆ ਜਿਹੜੇ ਗੈਸਟ ਆਪਣੇ ਮੇਰੇ ਹਿਸਾਬ ਨਾਲ ਵੀਡੀਓ ਦੇਖੋਗੇ, ਸੋਚੂਗੇ ਵੀ ਪੈਲਸ ਸੀ ਜਾਂ ਕਿੱਦਾਂ, ਕਿ ਖਨੀ ਗੱਪਾਂ ਹੀ ਮਾਰੀ ਜਾਂਦੇ। ਤੁਹਾਨੂੰ ਮੈਂ ਬਾਹਰਲਾ ਵਿਊ ਵੀ ਦਿਖਾ ਲੂੰਗਾ, ਵਾਕਿਆ ਆਪਾਂ ਪਿੰਡ ਦੇ ਖੇਤਾਂ 'ਚ ਹੀ ਆ ਕਿਤੇ।
ਠੀਕ ਹੈ ਜੀ। ਇੱਕ ਬਾਈ ਨਾ ਮਗਰ ਮੈਂ ਦੇਖ ਰਿਹਾ ਹੈਗਾ, ਅੱਗੇ ਗੱਲ ਕਰਾਂਗੇ ਗੋਲ ਗੱਪੇ ਦੇ ਬੈਕ ਸਾਈਡ ਉਹ ਉਹ ਲੱਗਿਆ ਹੋਇਆ ਜਿਹੜਾ, ਉਹ ਵੀ ਬਈ ਬੜੇ ਸੋਹਣੇ ਲਾਏ ਨੇ ਹਨਾ, ਸੱਜ ਵਗੈਰਾ ਟੋਕਰੀਆਂ ਜੀਆਂ।
ਹਾਂਜੀ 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 ਆ ਬਿਲਕੁਲ ਬਿਲਕੁਲ ਬਿਲਕੁਲ।
ਇਹ ਕੀ ਚੀਜ਼, ਇਹ ਉਹੀ ਡਿਜ਼ਾਈਨ ਬਣਾਇਆ ਬਈ?
ਭਾਜੀ ਇੱਦਾਂ ਨਾ ਬੰਦਾ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਆ। ਅਸੀਂ ਇੱਕ ਮਤਲਬ ਜਾਂਦੇ ਜਾਂਦੇ ਸਾਡੇ ਰਸਤੇ ਵਿੱਚ ਇੱਕ ਇੱਥੇ ਬਣਾ ਰਹੇ ਸੀ ਕਾਰੀਗਰ, ਤੇ ਸਾਡੇ ਮਾਈਂਡ 'ਚ ਉਸ ਵੇਲੇ ਚੀਜ਼ ਆ ਗਈ ਵੀ ਇਹਦਾ ਕੁਛ ਅਸੀਂ ਮਤਲਬ ਵਿਆਹਾਂ ਵਿੱਚ ਅਸੀਂ ਡੈਕੋਰੇਸ਼ਨ ਦਾ ਇਹਨੂੰ ਪਾਰਟ ਬਣਾ ਸਕਦੇ ਹਾਂ। ਫਿਰ ਅਸੀਂ ਆਪਣੇ ਮੁੰਡਿਆਂ ਨਾਲ ਸਲਾਹ ਕੀਤੀ ਤੇ ਅਸੀਂ ਇਹ ਆਪ ਹੀ ਕਾਢ ਕੱਢੀਏ ਤਕਰੀਬਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਗੇ ਬਈ ਅੱਗੇ ਗੋਲ ਗੱਪੇ ਆ ਗਏ, ਪੱਲਾ ਪਾਪੜੀ ਆ ਗਿਆ, ਰਾਜ ਕਚੌਰੀ,
ਇਹ ਕੋਈ ਲਾਉਂਦਾ ਨਹੀਂ ਹੈਗਾ। ਹਾਂਜੀ ਹਾਂਜੀ
ਰੰਗ ਬਰੰਗ ਗੋਲ ਗੱਪੇ ਹੈ ਜੀ।
ਹਾਂਜੀ ਹਾਂਜੀ। ਇਹ ਭਾਜੀ ਦੇਖੋ ਕਾਊਂਟਰ ਵੀ ਦੇਖ ਲਓ ਆਪਣੇ ਸਾਰੇ ਸਾਫ਼ ਸੁਥਰੇ ਹੋਊਗੇ। ਸਭ ਤੋਂ ਮੇਨ ਗੱਲ ਇਹ ਆ ਵੀ ਇੱਦਾਂ ਨੇ ਟੁੱਟੇ ਭੱਜੇ ਨਹੀਂ ਹੁੰਦੇ ਆਪਣੇ ਕੋਲ, ਕਿਉਂਕਿ ਅਸੀਂ ਉਹ ਨਹੀਂ ਆ ਵੀ ਕਿਉਂਕਿ ਅਗਲੇ ਦਾ ਪੈਸੇ ਲੈ ਅਗਲੇ ਦਾ ਹੱਕ ਮੋੜੀਏ, ਸਾਨੂੰ ਇਹ ਬਹੁਤ ਸਭ ਤੋਂ ਜ਼ਰੂਰੀ ਹੋ ਜਾਂਦਾ।
ਹਾਂ, ਮੈਂ ਡਿਸਪਲੇ ਕਾਊਂਟਰ ਵੀ ਦੇਖ ਰਿਹਾ ਨਾ। ਠੀਕ ਹੈ। ਹਾਂ
ਬਾਕੀ ਕੋਈ ਵੀ ਚੀਜ਼ ਆ, ਤੁਸੀਂ ਕਿਸੇ ਵੀ ਗੈਸਟ ਦਾ ਰਿਵਿਊ ਲੈ ਲਿਓ ਟੇਸਟ ਟੇਸਟ ਬਾਰੇ, ਮੇਨ ਗੱਲ ਟੇਸਟ ਦੀ ਹੁੰਦੀ ਹੈ ਨਾ। ਕਈ ਵਾਰੀ ਗੈਸਟ ਕਹਿੰਦਾ ਵੀ ਖਨੀ ਇੱਥੇ ਦਿਖਾਲੀ ਜਾਂਦੇ ਆ, ਟੇਸਟ ਪਤਾ ਨਹੀਂ ਕਿੱਦਾਂ ਦਾ ਹੋਣਾ।
ਜੀ,
ਸਾਨੂੰ ਕਈ ਵਾਰੀ ਫੋਨ ਆਉਂਦੇ ਨਾ ਤੁਹਾਡਾ ਫੰਕਸ਼ਨ ਦੇਖਣਾ, ਅਸੀਂ ਕਹਿੰਦੇ ਜਦੋਂ ਮਰਜ਼ੀ ਆ ਕੇ ਦੇਖੋ, ਸਾਨੂੰ ਕੋਈ ਇੱਦਾਂ ਫਰਕ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ। ਇਹ ਬਾਈ ਕੀ ਆ ਗਿਆ?
ਇਹ ਭਾਜੀ ਆਪਣਾ ਡਰਾਈ ਫਰੂਟ ਚਾਟ ਆ ਗਈ। ਇਹ ਜਿੱਦਾਂ ਇਹ ਡਰਾਈ ਫਰੂਟ ਤੋਂ ਹੀ ਬਣਦੀ ਹੈ, ਜਿੱਦਾਂ ਕਾਜੂ ਬਦਾਮ ਹੋ ਗਏ, ਨਾਲ ਬਰੋਕਲੀ ਵਗੈਰਾ ਹੋ ਗਈ ਕੁਛ, ਤੇ ਇਹ ਉਸ ਹਿਸਾਬ ਨਾਲ ਇਹ ਇਹ ਹੌਟ ਡਰਾਈ ਫਰੂਟ ਚਾਟ ਹੈ ਇਹ।
ਠੀਕ ਹੈ, ਠੀਕ ਹੈ ਜੀ। ਇਹ ਇਸ ਤਰ੍ਹਾਂ ਦੀ।
ਹਾਂਜੀ, ਨਾਲ ਕਈ ਵਾਰੀ ਗੈਸਟ ਨੂੰ ਨਹੀਂ ਪਤਾ ਲੱਗਦਾ ਵੀ ਕੀ ਆਈਟਮ ਹੈ ਇਹ, ਇਕੱਲੇ ਇਕੱਲੇ ਉੱਪਰ ਟੈਗ ਤਾਂ ਲਾਈਦਾ ਹੈਗਾ ਅਸੀਂ।
ਲਓ ਵੀ ਦੋਸਤੋ, dream wedding planner. ਬਿਲਕੁਲ ਜੀ, ਬਿਲਕੁਲ ਜੀ। ਜੀ।
ਹਾਂਜੀ ਹਾਂਜੀ, ਡੋਸਾ ਭਾਜੀ।
ਅੱਗੇ ਬਾਈ ਡੋਸਾ ਆਈਟਮ ਆ ਗਈ। ਮਤਲਬ ਹਰ ਇੱਕ ਚੀਜ਼ ਬਹੁਤ ਹੀ ਸਫਾਈ ਨਾਲ ਤੇ ਪਿਆਰ ਨਾਲ ਬਣਾਈ ਜਾ ਰਹੀ ਹੈਗੀ, ਤੇ ਟੇਸਟ ਜਿੰਨਾ ਕਿ ਅਸੀਂ ਪਹਿਲਾਂ ਵੀ ਦੇਖਿਆ ਉਹਦੇ ਤੇ ਅੱਜ ਵੀ ਦੇਖਿਆ, ਬਹੁਤ ਵਧੀਆ ਹੀ ਹੁੰਦਾ ਹੈਗਾ ਟੇਸਟ ਤਾਂ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਬਈ ਇਹ ਅੱਗੇ ਟਿੱਕੀ ਵਾਲਾ ਆ ਗਿਆ।
ਹਾਂਜੀ
ਮਤਲਬ ਕਾਫੀ ਸਾਰੀਆਂ ਆਈਟਮ ਆ ਗਈਆਂ ਨਾ, ਉੱਤੋਂ ਦੀ ਪੂਰਾ ਗੇੜਾ ਦੇਤਾ ਹਨਾ
ਬਿਲਕੁਲ ਬਿਲਕੁਲ। ਇਹ ਸਾਰੇ ਜਿੱਦਾਂ ਇਹ ਆਪਣੇ ਸਾਰੇ ਸਟਾਲਸ ਵਗੈਰਾ ਹੋ ਗਏ, ਫਿਰ ਅੱਗੇ ਆਪਣੇ ਜਿੱਦਾਂ ਫਰੂਟ ਸਟਾਲ ਹੋ ਗਿਆ, ਸਨੈਕਸ ਜੇ ਰਹਿੰਦੇ ਹੈਗੇ ਜਿੱਦਾਂ।
ਜੀ। ਜੀ।
ਹਾਂਜੀ, ਤੇ ਇਹ ਸਾਰੇ ਇਹ ਆਪਣੇ ਸਨੈਕਸ ਦੇ ਪਾਰਟ ਹੋ ਗਏ ਹੈਗੇ।
ਮਤਲਬ ਜੋ ਵੀ ਕਹਿ ਦਈਏ ਵੀ ਮੈਨੂ ਦੇ ਵਿੱਚ ਟਿੱਕ ਕਰਤੀ, ਉਹ ਚੀਜ਼ ਮਿਲਣੀ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਫ ਸਫਾਈ ਨਾਲ ਤੇ ਕੁਆਂਟੀਟੀ ਦੇ ਵਿੱਚ ਤੇ ਇਸ ਤੋਂ
ਹਾਂਜੀ ਹਾਂਜੀ ਹਾਂਜੀ। ਜਿਹੜਾ ਇੱਦਾਂ ਨਾ ਭਾਜੀ ਅਸੀਂ ਇੱਦਾਂ ਵੀ ਜਿਹੜਾ ਮਤਲਬ ਆਪਣਾ ਮੈਨੂ ਸਿਲੈਕਟ ਕਰਦਾ ਕਸਟਮਰ, ਮੈਨੂ ਤੋਂ ਦੋ ਚਾਰ ਚੀਜ਼ਾਂ ਵੱਧ ਹੀ ਹੁੰਦੀਆਂ, ਕੋਈ ਚੀਜ਼ ਘੱਟ ਨਹੀਂ ਹੋਊਗੀ, ਇਹ ਸਾਡੀ ਗਾਰੰਟੀ ਹੁੰਦੀ ਆ।
ਜੀ ਘੱਟ ਨਹੀਂ ਹੋਊ।
ਹਾਂਜੀ
ਇਹ ਨਹੀਂ ਹੈਗਾ ਵੀ ਕੋਈ ਚੀਜ਼ ਇਹ ਬੋਲ ਦਾਂਗੇ ਵੀ ਯਾਰ ਆਹ ਪ੍ਰੋਬਲਮ ਆ ਗਈ, ਅੱਗੇ ਰਿਵਿਊ ਵੀ ਲਵਾਂਗੇ ਕਸਟਮਰ ਦੇ ਤੇ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਜਦੋਂ ਮਰਜ਼ੀ ਪੁੱਛੋ, ਸਾਡੇ ਤੋਂ ਓਹਲੇ ਹੋ ਕੇ ਪੁੱਛ ਲਿਓ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇਹ ਜਿੱਦਾਂ ਆਪਣਾ ਭਾਜੀ ਚਾਂਪ ਵਗੈਰਾ ਹੋ ਗਈ ਆ, ਆਪਣਾ ਚੀਜ਼ ਸਾਟੇ ਹੋ ਗਿਆ, ਹੋਰ ਮਤਲਬ ਆ ਮਕਰੋਨੀ ਪਾਸਤਾ ਵਗੈਰਾ ਹੋ ਗਿਆ, ਇਹ ਸਾਰੀਆਂ ਆਈਟਮਾਂ ਹੈਗੀਆਂ।
ਜੀ
ਚੀਜ਼ ਟਿੱਕਾ ਹੋ ਗਿਆ, ਚੀਜ਼ ਫਿੰਗਰ ਹੋ ਗਿਆ।
ਜੀ,
ਜਿੱਦਾਂ ਕਈ ਵਾਰੀ ਨਾ ਵਿਆਹ ਵਿੱਚ ਪਨੀਰ ਦੀ ਇੱਕ ਅੱਧੀ ਆਈਟਮ ਹੀ ਹੁੰਦੀ ਆ, ਸਾਡੇ ਇਹਦੇ ਵਿੱਚ ਛੇ ਸੱਤ ਆਈਟਮਾਂ ਅਸੀਂ ਪਨੀਰ ਦੀਆਂ ਲਾਈ ਦੀਆਂ, ਮਸ਼ਰੂਮ ਦੀਆਂ ਚਾਰ ਪੰਜ ਆਈਟਮਾਂ ਹੁੰਦੀਆਂ ਹੈਗੀਆਂ, ਤੇ ਉਹ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਹੋ ਗਈਆਂ ਤੁਹਾਨੂੰ।
ਠੀਕ ਹੈ ਜੀ। ਕਿਉਂਕਿ ਉਹੀ ਗੱਲ ਆ, ਨਾਨ ਵੈਜ ਤਾਂ ਬੰਦੇ ਨੇ ਤਾਂ ਖਾਈ ਰਹਿਣਾ, ਲੇਡੀਜ਼ ਲਈ ਫਿਰ ਵੀ ਵੈਜ ਵਾਲੀ ਆਈਟਮ ਹੈ ਜਿਹੜੀ।
ਕਿਉਂਕਿ ਮੈਂ ਹਾਂਜੀ ਹਾਂਜੀ, ਪਰ ਅੱਜ ਤਾਂ ਚਲੋ ਹੈ ਹੀ ਵੈਜ ਦਾ, ਅੱਜ ਤਾਂ ਸਾਰਿਆਂ ਨੇ ਵੈਜ ਹੀ ਖਾਣਾ।
ਅੱਜ ਤਾਂ ਸਾਰਿਆਂ ਨੇ ਵੈਜ ਖਾਣਾ ਖਾਸ ਕਰਕੇ।
ਹਾਂਜੀ ਹਾਂਜੀ, ਪਰ ਵੈਜ ਵਿੱਚ ਵੀ ਇੱਦਾਂ ਨਾ ਵੈਰਾਈਟੀ ਭਾਜੀ ਬਹੁਤ ਹੁੰਦੀ ਹੈ, ਇਹ ਕਿਹੜਾ ਵੀ ਮਤਲਬ ਵੈਜ ਵਿਆਹ ਤੇ ਵੈਜ ਵਿੱਚ ਕੁਝ ਹੋਣਾ ਨਹੀਂ ਹੈਗਾ। ਆਪ ਤੁਹਾਨੂੰ ਦਿਖਾ ਦਿੰਦੇ ਵੀ ਕਿ ਬਹੁਤ ਵੈਰਾਈਟੀ ਹੋ ਗਈ ਵੈਜ ਵਿੱਚ ਵੀ।
ਬਿਲਕੁਲ ਜੀ, ਬਿਲਕੁਲ ਜੀ ਬਾਈ।
ਹਾਂਜੀ,
ਵੀ ਜੋ ਟਾਇਲਸ ਵਗੈਰਾ ਦਾ ਹੁੰਦਾ ਉਹ ਵੀ ਸਾਰਾ ਸਿਸਟਮ ਨਾਲ
ਇੱਦਾਂ ਨਾ ਭਾਜੀ ਹੁਣ ਜਿੱਦਾਂ ਤੁਹਾਨੂੰ ਪਤਾ ਵੀ ਚਲੋ ਬੰਦਿਆਂ ਤੇ ਕੋਈ ਏਡਾ ਮੁਸ਼ਕਲ ਨਹੀਂ ਹੁੰਦੀ, ਕਿਵੇਂ ਲੇਡੀਜ਼ ਵਾਸਤੇ ਵਾਸ਼ਰੂਮ ਵਗੈਰਾ ਜਾਣ ਦੀ ਬੜੀ ਪ੍ਰੋਬਲਮ ਆਉਂਦੀ ਆ, ਇਸ ਕਰਕੇ ਅਸੀਂ ਆਹ ਵਾਸ਼ਰੂਮ ਵਗੈਰਾ ਵੀ ਇੱਥੇ ਅਰੇਂਜ ਕਰਵਾ ਕੇ ਦਿੱਤੇ ਹੈਗੇ ਆ।
ਜੀ। ਕਿਆ ਬਾਤ ਹੈ ਜੀ।
ਹਾਂਜੀ, ਇਹ ਉਹ ਇੱਕ ਤਾਂ ਨਾ ਪੁਰਾਣੇ ਹੁੰਦੇ ਟਰਾਲੀਆਂ ਜਾਈਆਂ ਵਿੱਚ ਵਾਸ਼ਰੂਮ ਰੱਖੇ ਹੁੰਦੇ, ਇਹ ਉਹ ਸਿਸਟਮ ਨਹੀਂ ਹੈਗਾ। ਇਹ ਬੜੇ ਨੀਟ ਐਂਡ ਕਲੀਨ ਹੈਗੇ ਆ, ਨਾਲ ਇਹਦੇ ਸਟਾਫ ਆਉਂਦਾ ਇਹਦੇ, ਜਿੱਦਾਂ ਕੋਈ ਵੀ ਜਾਂਦਾ ਨਾਲ ਸਫਾਈ ਵਗੈਰਾ ਇਹਦੀ ਪ੍ਰੋਪਰ ਹੋ ਜਾਂਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਸਭ ਤੋਂ ਵੱਡੀ ਗੱਲ ਇਹ ਰਹਿੰਦੀ ਹੈ ਨਾ ਵੀ ਇਹ ਨਹੀਂ ਹੈਗਾ ਵੀ ਪਿੰਡ 'ਚ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਊਗੀ, ਕੋਈ ਕਹਿ ਦੂਗਾ ਯਾਰ ਵੀ ਮੈਨੂੰ ਆਹ ਫੀਲ ਜਾ ਹੋਇਆ ਆਹ ਚੀਜ਼।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇੱਦਾਂ ਨਹੀਂ ਭਾਜੀ, ਪਤਾ ਕਿੱਦਾਂ ਆ, ਮੈਂ ਤਦੇ ਤੁਹਾਨੂੰ ਇਹ ਬਾਹਰ ਮੈਂ ਕਿਹਾ ਦਿਖਾ ਲਓ ਵੀ ਬਾਹਰਲਾ ਮਾਹੌਲ ਵੀ ਆਲੇ ਦੁਆਲੇ ਖੇਤ ਹੀ ਆ, ਅਗਲੇ ਨੂੰ ਇਹਨਾਂ ਜੱਜਮੈਂਟ ਹੋਵੇ ਖਨੀ ਵੀ ਪੈਲਸ ਵਿੱਚ ਜਾ ਕੇ ਕਹੀ ਜਾਂਦੇ ਵੀ ਤਾਂ ਕਰਕੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ
ਤੇ ਬਈ ਬਿਜਲੀ ਲਈ ਫਿਰ ਜਨਰੇਟਰ ਵੀ ਵੱਡਾ ਰੱਖਿਆ ਹੋਣਾ
ਹਾਂਜੀ ਹਾਂਜੀ ਭਾਈ, ਜਿੱਦਾਂ ਹੁਣ ਜੇ ਕੰਮ ਕਰਨਾ ਫਿਰ ਚੀਜ਼ਾਂ ਤਾਂ ਸਾਰੀਆਂ ਹੀ ਆ, ਜਨਰੇਟਰ ਵੀ ਇੱਕ ਨਹੀਂ, ਸਾਨੂੰ ਜਨਰੇਟਰ ਵੀ ਦੋ ਦੋ ਰੱਖਣੇ ਪੈਂਦੇ ਆ, ਕਿਉਂਕਿ ਇੱਕ ਅੱਧਾ ਤਾਂ ਅਸੀਂ ਹੁਣ ਐਡਾ ਵੱਡਾ ਫੰਕਸ਼ਨ ਚੱਲ ਰਿਹਾ ਆ, ਮਸ਼ੀਨਰੀ ਦਾ ਕੋਈ ਭਰੋਸਾ ਨਹੀਂ ਹੁੰਦਾ, ਕੋਈ ਚੱਲਦੇ ਟਾਈਮ ਤੇ ਕੋਈ ਪ੍ਰੋਬਲਮ ਆਵੇ ਹਨਾ।
ਜੀ। ਹਾਂਜੀ,
ਦੋ ਜਨਰੇਟਰ ਆ ਭਾਜੀ, ਆ ਇੱਕ ਹੁਣ ਇਸ ਵੇਲੇ ਇੱਕ ਚੱਲ ਰਿਹਾ ਹੈ ਜਿੱਦਾਂ ਇਹ ਵੱਡਾ ਹੈ, ਜਿੱਦਾਂ ਇਹ ਵੱਡਾ ਜਿਹੜਾ ਇਹ, ਤੇ ਨਾਲ ਇੱਕ ਅਸੀਂ ਐਮਰਜੈਂਸੀ ਉਹ ਵੀ ਸਪੇਅਰ ਰੱਖਿਆ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਐਵੇਂ ਐਡਾ ਵੱਡਾ ਫੰਕਸ਼ਨ ਹੈ, ਕੋਈ ਉੱਨੀ ਇੱਕੀ ਹੋ ਜਾਵੇ।
ਕਿਆ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ। ਹਾਂ, ਉੱਨੀ ਇੱਕੀ ਹੋ ਜਾਏ, ਐਡਾ ਵੱਡਾ ਫੰਕਸ਼ਨ ਹੈਗਾ, ਕਿਉਂਕਿ ਚਾਰ ਘੰਟਾ ਤਾਂ ਵੈਸੇ ਫੰਕਸ਼ਨ ਹੁੰਦਾ ਜੇ ਉਹ 'ਚ ਵੀ ਕੋਈ ਉੱਨੀ ਇੱਕੀ ਹੋ ਜਾਏ ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਤੇ ਇਸ ਕਰਕੇ ਬਿਲਕੁਲ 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 ਹਾਂਜੀ, ਇਹ ਵੀ ਮਤਲਬ ਮਾਈਨਰ ਆਵਾਜ਼ ਵਾਲੇ ਆ, ਕੋਈ ਜ਼ਿਆਦਾ ਆਵਾਜ਼ ਨਹੀਂ ਕਰਦੇ ਹੈਗੇ।
ਬਿਲਕੁਲ ਜੀ, ਬਿਲਕੁਲ
ਹਾਂ ਹਾਂ ਹਾਂਜੀ
ਜੀ। ਬਾਈ ਇੱਕ ਗੱਲ ਤਾਂ ਮੰਨਣੀ ਪਊਗੀ ਵੀ ਪੂਰਾ ਮੈਰਿਜ ਪੈਲਸ ਪੱਟ ਕੇ ਪਿੰਡ 'ਚ ਫਿੱਟ ਕਰਤਾ, ਪਰ ਮੈਨੇਜ ਵੀ ਬਾ ਕਮਾਲ ਤੁਹਾਡੀ, ਮਤਲਬ ਜੇ ਟੀਮ ਦੀ ਕਹਿ ਦਈਏ ਨਾ ਸਾਰੇ ਦੀ, ਇਕੱਲਾ ਤੁਹਾਡਾ ਨਹੀਂ, ਤੁਹਾਡੀ ਸਾਰੀ ਟੀਮ ਦਾ ਹੀ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਇੱਕ ਇੱਕ ਬੰਦੇ ਨੇ ਆਪਣੀ ਡਿਊਟੀ ਬਖੂਬੀ ਨਿਭਾਈ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇੱਦਾਂ ਹੀ ਹੈ। Thank you ਭਾਜੀ, thank you. ਹਾਂਜੀ,
ਤੇ ਜੇ ਹੁਣ ਦੇਖੀ ਉਰੇ ਵੀ ਆਪਾਂ ਇਧਰ ਕੱਲੀਆਂ ਆਪਣੀਆਂ ਗੱਡੀ ਰਹਿ ਗਈਆਂ।
ਬਿਲਕੁਲ ਬਿਲਕੁਲ। ਇਹ ਸਾਰੀਆਂ ਆਪਾਂ ਭਾਜੀ ਇਹ ਨਹੀਂ ਹੈ ਜੇ ਅੰਦਰ ਪਾਰਕਿੰਗ 'ਚ ਸਾਡੀਆਂ ਗੱਡੀਆਂ ਵੱਡੀਆਂ ਕੈਂਟਰ ਗੱਡੀਆਂ ਅੰਦਰ ਪਾਰਕਿੰਗ 'ਚ ਲਾਈਆਂ ਤੇ ਛੋਟੀਆਂ, ਤੇ ਉਧਰੋਂ ਪਿਛਲੇ ਪਾਸੇ ਵੀ ਗੱਡੀਆਂ ਸਾਡੀਆਂ ਖੜੀਆਂ, ਘੱਟੋ ਘੱਟ ਵੀਹ ਬਾਈ ਗੱਡੀਆਂ ਸਾਡੀਆਂ ਆ।
ਤੇ ਤੇ ਇੱਕ ਚੀਜ਼ ਹੋਰ ਖਾਸ ਆ, ਤੁਸੀਂ ਸ਼ਹਿਰ ਚੋਂ ਆ ਕੇ ਪਿੰਡ 'ਚ ਦੇਖੋ ਇੰਨਾ ਤਕੜਾ ਸੈਟਿੰਗ ਕਰਤੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂਜੀ
ਨਹੀਂ ਪਿੰਡ 'ਚ ਸਾਡੇ ਛੋਟਾ ਜਿਹਾ ਵੀ ਕੋਈ ਪ੍ਰੋਗਰਾਮ ਹੁੰਦਾ ਨਾ ਲੋਹੜੀ ਦਾ, ਅਸੀਂ ਗਲੀ 'ਚ ਪਹਿਲਾਂ ਬੱਟੇ ਰੱਖ ਦਿੰਦੇ ਵੀ ਇਹ ਗਲੀ ਟੱਪ ਨਹੀਂ ਸਕਦੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਇਹ ਵੀ ਇੱਕ ਖਾਸ ਚੀਜ਼ ਹੈ ਜੀ।
ਪਰ ਅਸੀਂ ਭਾਜੀ ਕਿਸੇ ਨੂੰ ਰੋਕਿਆ ਨਹੀਂ ਹੈਗਾ, ਜਿੱਦਾਂ ਮਰਜ਼ੀ ਹੈ, ਜਿਹੜਾ ਮਰਜ਼ੀ ਆਪਣਾ ਆਵੇ ਜਾਵੇ, ਕਿਸੇ ਦਾ ਕੋਈ ਰਸਤਾ ਬਲੋਕ ਨਹੀਂ ਹੈਗਾ, ਕਿਸੇ ਨੂੰ ਕੋਈ ਮਤਲਬ ਜੇ ਕੋਈ, ਕਿਉਂਕਿ ਸਾਰੇ ਕਿਹੜਾ ਇਨਵਾਈਟਡ ਹੈ, ਕੋਈ ਆਮ ਰਾਹਗੀਰ ਵੀ ਹੈਗਾ, ਕਿਸੇ ਲਈ ਕੋਈ ਤਦੇ ਅਸੀਂ ਵੈਲੇ ਪਾਰਕਿੰਗ ਵਾਲੇ ਮੁੰਡੇ ਕੀਤੇ ਆ ਵੀ ਉਹ ਗੱਡੀਆਂ ਫੜੀ ਜਾਣ, ਆਰਾਮ ਨਾਲ ਲਾਈ ਜਾਣ, ਕਿੱਥੇ ਕਿਸ ਤਰੀਕੇ ਨਾਲ ਗੱਡੀ ਲਾਉਣੀ ਹੈਗੀ ਆ ਉਹ ਸਾਰਾ ਉਹਨਾਂ ਨੂੰ ਪਤਾ ਹੈਗਾ ਇਸ ਤਰੀਕੇ ਨਾਲ।
ਹਾਂ ਹਾਂ ਜੀ, ਇਹ ਵੀ ਇੱਕ ਬਹੁਤ ਵੱਡੀ ਗੱਲ ਆ ਬਾਈ।
ਹਾਂਜੀ, ਬਾਕੀ ਭਾਈ ਇੱਦਾਂ ਨਾ ਸਾਨੂੰ ਕੋਈ ਮੈਨੇਜਮੈਂਟ ਦਾ ਹੁਣ ਜਿੱਦਾਂ ਐਕਸਪੀਰੀਅੰਸ ਹੋ ਗਿਆ, ਜਿੱਦਾਂ ਹੁਣ ਸਾਡਾ ਇੱਕ ਤਾਂ ਫੰਕਸ਼ਨ ਇੱਥੇ ਸ਼ਾਹਕੋਟ ਚੱਲ ਰਿਹਾ ਹਨਾ, ਦੂਜਾ ਫੰਕਸ਼ਨ ਅੱਜ ਹੀ ਸ਼ਾਮ ਦਾ ਲੋਹੜੀ ਦਾ ਫੰਕਸ਼ਨ ਹੈ ਸਾਡਾ, ਉਹ ਪਟਿਆਲੇ ਆ। ਹੁਣ ਇੱਕ ਸ਼ਾਹਕੋਟ ਇੱਕ ਪਟਿਆਲੇ ਆ, ਉਹ ਵੀ ਸਾਰਾ ਵਧੀਆ ਤਰੀਕੇ ਨਾਲ ਇੰਨੇ ਧਾਮ ਝਾਮ ਸਾਡਾ ਉੱਥੇ ਗਿਆ। ਉੱਥੇ ਵੀ ਪੂਰੀ wedding, ਮਤਲਬ wedding ਕਹਤਾ ਲੋਹੜੀ ਦਾ ਸਾਰਾ ਅਰੇਂਜਮੈਂਟ ਸਾਡੇ ਹੱਥ, ਉਹ ਵੀ ਘਰ 'ਚ ਹੀ ਆ।
ਕਰੀ ਹੈ, ਕਿਆ ਬਾਤ ਹੈ ਜੀ।
ਉਹ ਵੀ ਫਾਰਮ ਹਾਊਸ ਆ ਉੱਥੇ, ਬੜੇ ਸ਼ੌਂਕੀ ਸੱਜਣ ਨੇ ਆਪਣੇ, ਤੇ ਉਹਨਾਂ ਨੇ ਫਾਰਮ ਹਾਊਸ ਬਣਾਇਆ ਪਟਿਆਲੇ ਤੋਂ, ਸਾਨੂੰ ਉਹਨਾਂ ਨੇ ਹਾਇਰ ਕੀਤਾ, ਸਾਰਾ ਅਰੇਂਜਮੈਂਟ ਅਸੀਂ ਜਲੰਧਰ ਤੋਂ ਕਰਕੇ ਦਿੱਤਾ ਉਹਨਾਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਉਹ
ਬਾਈ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਲੋਕਾਂ ਦੇ ਸੁਪਨਿਆਂ ਨੂੰ ਪੂਰਾ ਕਰਦੇ ਹੋ, ਲੋਕਾਂ ਦੀ ਜਿਹੜੇ ਖੁਸ਼ੀਆਂ ਦਾ ਇੱਕ ਹਿੱਸਾ ਬਣਦੇ ਹੋ।
ਬਿਲਕੁਲ ਬਿਲਕੁਲ।
ਤੇ ਹੁਣ ਬਾਈ ਬੁਕਿੰਗ ਦਾ ਇੱਕ ਇਹ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਸੇ ਦੀ ਕਾਲ ਕਰ ਸਕਦੇ ਹੋ।
ਹਾਂਜੀ, ਇਸੇ ਤੇ ਭਾਜੀ, ਇਸੇ ਤੇ। ਹਾਂਜੀ ਹਾਂਜੀ, Thank you ਭਾਜੀ।
ਠੀਕ ਹੈ ਬਾਈ। ਬਾਈ ਜੀ, ਬਹੁਤ ਬਹੁਤ ਧੰਨਵਾਦ।